ਤਦਾ ਵੀਰ ਮੈਨੂੰ 10 ਵਜੇ ਪਤਾ ਲੱਗਿਆ ਬਸ ਕੁਝ ਨਹੀਂ ਪਤਾ ਉਹ ਲੋਕੀ ਉੱਥੇ ਵੀ ਨਹੀਂ ਅਸੀਂ ਤਾਂ ਹਸਪੀਟਲ ਚ ਗਏ ਹਨ ਕੋਈ ਪਤਾ ਨਹੀਂ ਕੀ ਹੋਇਆ ਸਾਡੇ ਬੱਚੇ ਨਾ ਕੀ ਨਾ ਕਿਵੇਂ ਬੈਰੀਆਂ ਨੇ ਮੇਰੇ ਪੁੱਤ ਨੂੰ ਮਾਰਿਆਗਾ ਕਿਵੇਂ ਨਾ ਮੇਰੇ ਪੁੱਤ ਨੇ ਕਿਵੇਂ ਜਾਨ ਦਿੱਤੀ ਕਿਵੇਂ ਨਾ ਕੋਈ ਪਤਾ ਨਹੀਂ ਮੈਨੂੰ ਛੋ ਨਾਮ ਜੀ ਅਸ਼ੇਕ ਕੁਮਾਰ ਜੀ ਕਟਨਾ ਜੀ ਅਸੀਂ ਸਾਡੇ ਪ੍ਰੋਗਰਾਮ ਸੀ ਗਏ ਮੇਰੀ ਪੂਆ ਦਾ ਪੇਮ ਵਿਆਹ ਜੀ ਉੱਥੇ ਸਾਡੀ ਸੁੱਖ ਦਾ ਪ੍ਰੋਗਰਾਮ ਸੀ ਗਏ ਅਸੀਂ ਨੱਚ ਟੱਪ ਕੇ ਮੰਡੀ ਤੇ ਗਏ ਸਾਨੂੰ ਕੋਈ ਪਤਾ ਨਹੀਂ ਸੀਗਾ ਉਹ ਕਰਨ ਨਾਮ ਦਾ ਮੁੰਡਾ ਵੀ ਸਾਡੇ ਨਾਲ ਹੀ ਸੀਗਾ ਸਾਨੂੰ ਇਹ ਚੀਜ਼ ਨਹੀਂ ਪਤਾ ਸੀਗਾ ਇਹ ਕੱਟਣਾ ਹੋ ਜੂਗੀ ਤੇ ਉੱਥੇ ਜਾ ਕੇ ਕਿਤੇ ਕਰਨ ਨੇ ਮੰਗਲ ਨੂੰ ਗਾਲ ਕੱਢਤੀ ਮੰਗਲ ਨੇ ਪੁੱਛਿਆ ਗਾਲ ਕਿਉਂ ਕੱਢੀ ਇੰਨੇ ਕਿਉਂ ਨੇ ਆਪਦੇ ਡੈਡੀ ਨੂੰ ਫੋਨ ਫੋਨ ਕੀਤਾ ਹੋਊਗਾ ਉਹਦੇ ਡੈਡੀ ਨੇ ਆ ਕੇ ਸਾਨੂੰ ਪਤਾ ਵੀ ਨਹੀਂ ਲੱਗਾ ਨੇ ਇਹਦੇ 'ਤੇ ਆ ਕੇ ਛੁਰੀਆਂ ਮਾਰ ਕੇ ਕਤਲ ਕਰਤੀ ਕੀ ਕਰਨ ਕੀ ਰਿਹਾ ਮੇਨ ਕਤਲ ਦਾ ਮੈਂ ਕੋਈ ਗੱਲ ਨਹੀਂ ਜੀ ਅਸੀਂ ਸਹੀ ਨੱਚ ਟੱਪ ਕੇ ਆਏ ਸੀ ਕੋਈ ਕਿਸੇ ਨਾਲ ਕੋਈ ਕਲੇਸ਼ ਨਹੀਂ ਕੋਈ ਕੁਝ ਨਹੀਂ ਉਹਨੇ ਬੱਸ ਮੜੀ ਦੀ ਗੱਲ ਕੱਢੀ ਆ ਉਹ ਮੰਗਲ ਨੇ ਉਹਨੂੰ ਪੁੱਛ ਲਿਆ ਗੱਲ ਕਿਉਂ ਕੱਢੀ ਆ ਵੈਸੇ ਆ ਗੱਲ ਤੇ ਉਹਨੇ ਕਤਲ ਕਰ ਦਿੱਤੀ ਤੇ ਹੁਣ ਮੁਜ਼ਲਮ ਕਿਹੜੇ ਕਤਲ ਕੀਤਾ ਫੜੇਗੇ ਨਾ ਜੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਹੈ ਕੁਲਵਿੰਦਰ ਸਿੰਘ ਆ ਮੇਰੇ ਮਾਮੇ ਦਾ ਬੇਟਾ ਜੀ ਜਿਹੜਾ ਭਰਾ ਤੇ ਰਾਤ ਸਾਨੂੰ ਜੀ 10 ਵਜੇ ਫੋਨ ਆਇਆ ਕਰਕੇ ਵੀ ਆ ਗੱਲ ਹੋ ਗਈ ਜੀ ਸਾਨੂੰ ਕੁਝ ਕਿਸੇ ਨੂੰ ਪਤਾ ਨਹੀਂ ਸੀ ਕਰੇ ਸਾਨੂੰ ਫੋਨ ਆਇਆ ਵੀ ਐਂ ਕਰਕੇ ਆ ਗੱਲ ਹੋ ਗਈ ਤੇ ਇਦਾਂ ਜੀ ਬਰਨਾਲੀ ਗਿਆ ਬਸ ਉੱਥੇ ਉਹ ਡੈਡ ਬੋਡੀ ਪਈ ਸੀ ਇਦਾਂ ਮੰਗ ਕਰਦੇ ਨੇ ਪਰਸਨਾਂ ਤੋਂ ਵੀ ਇਹਦੇ ਦੋ ਭੈਣਾਂ ਨੇ ਜੀ ਇਕੱਲਾ ਪੁੱਤ ਸੀ ਮਾਂ ਪਿਓ ਦਾ ਜੀ ਵੀ ਇਹਨਾਂ ਨੂੰ ਸਖਤ ਤੋਂ ਸਖਸਾ ਜਾਂ ਮਿਲਣੀ ਚਾਹੀਦੀ ਹੈ ਜੀ ਕਿਸੇ ਪ੍ਰਕਾਰ ਜਿਨ੍ਹਾਂ ਨੂੰ ਕੋਈ ਛੋੜ ਨਹੀਂ ਚਾਹਣੀ ਚਾਹੀਦੀ ਇਹਨੂੰ ਸਸਤੋ ਸਸਤਾ ਦਿੱਤੀ ਜਾਵੇ ਜੀ ਵੱਡੀ ਹੀ ਮੰਗ ਹੈ ਜੀ ਹਾਂ ਜੀ ਹੋ ਸਕਦੀ ਸੀ ਜੀ ਬਹਿ ਕੇ ਗੱਲ ਕਰ ਲੈਣ ਸਾਨੂੰ ਦੱਸ ਦਿੰਦੇ ਜੀ ਘਰੇ ਸਾਡੇ ਆ ਜਾਂਦੇ ਅਸੀਂ ਗੱਲ ਕਰਾਂਦੇ ਜੀ ਬਹਿ ਕੇ ਸਮਝੌਤਾ ਕਰਾਂਦੇ ਕੋਈ ਜਾਂ ਕੋਈ ਸੱਟ ਵੀੜ ਮਾਰਦੇ ਜੀ ਜਮਾ ਉੱਜੜ ਗਿਆ ਜੀ ਜਿਹੜਾ ਮੇਰਾ ਨਾਮ ਸੰਦੀਪ ਸਿੰਘ ਸੰਜੂ ਹੈਗਾ ਇਹ ਮੇਰੀ ਭੈਣ ਦਾ ਵਿਆਹ ਸੀਗਾ ਜੀ ਮਤਲਬ ਮੇਰੀ ਮੰਮੀ ਡੇੜੀ ਹੈ ਨਹੀਂਗੇ ਉਹ ਬੰਦੇ ਜਿਹੜੇ ਆਪਣੇ ਯਾਰ ਦੋਸਤੋਂ ਨਿੱggen ਸਰਵਾ ਕੁਕਵੀਲ ਸਮਝਰਨ ਦਾ ਬੰਦਾ ਸੀਗਾ ਜੀ ਪੂਰਾ ਜੀ ਵੀ ਹੱਤਿਆ ਹੋਈ ਹੈ ਜੀ ਆਪਣੇ ਘਰੇ ਪੂਰੀ ਜ਼ਿੰਮੇਵਾਰੀ ਸੰਭ ਰਿਆ ਸੀਗੀ ਸ਼ਾਮ ਨੂੰ ਚਲੋ ਹੁਣ ਪ੍ਰੋਗਰਾਮ ਸੀਗਾ ਜੀ ਚਲੋ ਕੋਈ ਥੋੜੀ ਬੁੱਤੀ ਖਾ ਪੀ ਕੇ ਅਸੀਂ ਬਾਹਰ ਆ ਗਏ ਥੋੜਾ ਟੱਪ ਕੇ ਕੋਈ ਐਸੀ ਵਾਸੀ ਕੋਈ ਗੱਲ ਹੀ ਨਹੀਂ ਹੋਈ ਜੀ ਜਿਹਦੇ ਐਡੀ ਜ਼ਿਆਦਾ ਮਤਲਬ ਗੱਲ ਹੋ ਜਾਈ ਉਹ ਆਪਸ ਵਿੱਚ ਥੋੜੇ ਬੁੱਤੇ ਜਿਹੜੇ ਨੇ ਜਿਹਦੇ ਜਦਾ ਦੇ ਵਿੱਚ ਉਹਨੇ ਉਹਦੇ ਡੈਡੀ ਨੂੰ ਬੁਲਾਇਆ ਉਹਦੇ ਡੈਡੀ ਨੇ ਹੋਂ ਸਾਰੇ ਗੱਲ ਨਹੀਂ ਕਰੀ ਬਾਈ ਮੇਰੇ ਵਿੱਚ ਸਾਨੂੰ ਦਿਖਿਆ ਵੀ ਨਹੀਂ ਗਏ ਜੀ ਉਹਦੇ ਹੋਂ ਸਾਰੇ ਕੋਈ ਹੈਗਾ ਸੀ ਕੋਈ ਚੱਕੂ ਚੁੱਪੂ ਕੋਈ ਨਹੀਂ ਦਿਖਾਇਆ ਉਹਦੇ ਅਨਸਾਰ ਮਾਰੀਆਂ ਨਹੀਂ ਮਾਰ ਕੇ ਬੰਦੇ ਭੱਜ ਗਏ ਇੱਕੋ ਨਾਲਤੀ ਹਨ ਦੇਖੇ ਵੀ ਨਹੀਂ ਹੈਗੇ ਹਨ ਇਹਨੇ ਤੇਰੇ ਵਿੱਚ ਕਿਧਰ ਵੀ ਕੀ ਗੱਲ ਬਾਤ ਹੋਈ ਹੈ ਇਹ ਮੁੰਡਾ ਲਾਲੋ ਕੱਲਾ ਪੁੱਤ ਸੀਗਾ ਮਾਪੇ ਦਾ ਹੀ ਦੋ ਭੈਣਾਂ ਦਾ ਭਾਈ ਹੈਗਾ ਜਿਹੜੀ ਵੀ ਹੱਤਿਆ ਹੋਈ ਹੈ ਜਿੰਨਾ ਨਿੱਗੇ ਸੁਭਾਅ ਦਾ ਇੰਨਾ ਸਾਹਮਣੇ ਦਾ ਜਿਹੜਾ ਹੀ ਹਰ ਇੱਕ ਗੱਲ ਸਾਡੀ ਮੰਨਦਾ ਰਿਹਾ ਮੈਂ ਉਹਨੂੰ ਘੂਰ ਰਿਹਾ ਸੀਗਾ ਉਸ ਟਾਈਮ ਵੀ ਜਿਸ ਟਾਈਮ ਉਹ ਕਰਨ ਨਾਲ ਜਿੱਦ ਰਿਹਾ ਸੀ ਮੈਂ ਕਰ ਉਹ ਵੀ ਕਹਾਂ ਮੰਗਲ ਨੂੰ ਵੀ ਮੰਗਲ ਗਈ ਆਪਣੀ ਭੈਣ ਦਾ ਵਿਆਹ ਜਾ ਵੀ ਆ ਪਾਣੀ ਕੋਈ ਕਲੇਸ਼ ਨਹੀਂ ਚਾਹੁੰਦੇ ਆਪਾਂ ਇਹ ਚਾਹੁੰਦੇ ਆ ਵੀ ਯਾਰ ਬੱਸ ਵੀ ਨਿਭੜ ਜੇ ਸਾਨੂੰ ਇਹ ਸੀਗਾ ਜੀ ਉਹਦਾ ਡੈਡੀ ਆਊਗਾ ਮੁੰਡੇ ਦਾ ਕਰਨ ਦਾ ਆ ਕੇ ਸਾਡੇ ਨਾਲ ਗੱਲਬਾਤ ਕਰੂਗਾ ਆਪਾਂ ਸਮਝਾ ਕੇ ਉਹਨਾਂ ਨੂੰ ਭੇਜ ਦਾਂਗੇ ਵਾਪਸ ਇਹ ਨਹੀਂ ਨਾ ਪਤਾ ਸੀ ਵੀ ਆਉਣ ਸਾਰ ਉਹ ਮਾਰੂਗਾ ਜੀ ਇਹਦੇ ਚੱਕਰ ਚੁੜੀਆਂ ਮੌਕੇ ਤੇ ਮੌਤ ਹੋ ਗਈ ਆ ਹਸਪਤਾਲ ਵਗੈਰੇ ਲੈ ਕੇ ਗਏ ਸੀ ਨਹੀਂ ਉਹਦੇ ਕਾਫੀ ਸੱਟ ਗੰਭੀਰ ਮਾਰ ਗਿਆ ਜੀ ਉਸ ਟਾਈਮ ਦੇ ਵਿੱਚ ਮੰਨ ਲਓ 5-7 ਮਿੰਟ ਜਿਉਂਦਾ ਰਿਹਾ ਜੀ ਬਸ ਉਹ ਸਾਰਾ 5 ਤੋਂ 7 ਮਿੰਟ ਦਾ ਟਾਈਮ ਰਿਹਾ ਹਸਪਤਾਲ ਵਗੈਰਾ ਲੈ ਕੇ ਹਸਪਤਾਲ ਲੈ ਕੇ ਗਏ ਆ ਜੀ ਮੁੰਡੇ ਜਿਹੜੇ ਹੋਰ ਸੀਗੇ ਉਹਨਾਂ ਨੇ ਗੱਡੀ ਬੁਲਾਈ ਜਿਹੜੇ ਆ ਕੇ ਮਤਲਬ ਇਕੱਠ ਹੋ ਗਏ ਸੀ ਉਹ ਉੱਥੇ ਕਾਫੀ ਹੋਰ ਮੁੰਡੇ ਨੇ ਗੱਡੀ ਬੁਲਾਈ ਰਾਮਚੰਦਰ ਜੀ ਦੀ ਉਹ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਇਸੇ ਲੈ ਕੇ ਹਸਪਤਾਲ ਪਰੋਲੀ ਲੈ ਕੇ ਗਏ ਅਸੀਂ ਮੋਟਰਸਾਈਕਲ ਤੇ ਮਤਲਬ ਉਹਨੂੰ ਗੱਡੀ ਦੇ ਵਿੱਚ ਭੇਜਿਆ ਉਹਦਾ ਬਲੱਡ ਨਹੀਂ ਰੁਕ ਰਿਹਾ ਸੀ ਅਸੀਂ ਥਾਵੇਂ ਤੇ 6:00 ਵਜੇ ਸੀਗੀ ਬਲੱਡ ਬਹੁਤ ਜ਼ਿਆਦਾ ਵਹਿੰਦਾ ਜਾ ਰਿਹਾ ਸੀ ਉਸ ਤੋਂ ਬਾਅਦ ਕਿੱਥੇ ਰੈਫਰ ਕੀਤਾ ਗਿਆ ਉਸ ਤੋਂ ਬਾਅਦ ਬਰਨਾਲੇ ਰੈਫਰ ਕੀਤਾ ਗਿਆ ਜੀ ਕਹਿੰਦੇ ਰਸਤੇ ਦੇ ਵਿੱਚ ਹੀ ਬਸ ਇਹ ਚੀਜ਼ੂ ਕੀਤਾ ਅਸੀਂ ਉਹ ਐਂਬੂਲੈਂਸ ਦੇ ਵਿੱਚ ਪਹਿਲਾਂ ਚਲੇ ਗਏ ਜੀ ਅਸੀਂ ਬਾਈਕ ਤੇ ਜਾ ਰਹੇ ਸੀਗੇ। ਪ੍ਰਸ਼ਾਸਨ ਤੋਂ ਮੰਗ ਹੀ ਚਾਹੁੰਦੇ ਜੀ ਵੀ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਹੜੀ ਬਣਦੀ ਹੈਗੀ। ਪੂਰੇ ਉਹ ਦੋਨੇ ਪਿਓ ਪੁੱਤਾਂ ਤੇ ਜੇ ਪ੍ਰਸ਼ਾਸਨ ਨਹੀਂ ਕੁਝ ਕਰੂਗਾ ਜੀ ਫਿਰ ਮਜਬੂਰਨ ਸਾਨੂੰ ਕੁਝ ਨਾ ਕੁਝ ਕਰਨਾ ਪਊਗਾ ਇਹ ਚੀਜ਼ ਦੇ ਵਿੱਚ। ਫਿਰ ਇਹ ਜੀ ਦੀ ਪ੍ਰਸ਼ਾਸਨ ਵੀ ਨਾ ਮਤਲਬ ਸਾਨੂੰ ਕਰੇ ਫਿਰ। ਹਾਂਜੀ ਮੈਂ ਇਨਸਪੈਕਟਰ ਲਖਵੀਰ ਸਿੰਘ ਮੁਖ ਅਫਸਰ ਥਾਣਾ ਤਨੋ ਲਾਜੇਲਾ ਬਰਨਾਲਾ। ਰਾਤ ਸਾਨੂੰ ਇੱਕ ਰੁਕਾ ਨੋਟ ਹੋਇਆ ਜਿਸ ਚ ਬਰਨਾਲਾ ਤੋਂ ਵੀ ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ ਬ੍ਰਾਡ ਡੈਟ ਦਾ ਜਿਸ ਦੇ ਸਬੰਧ ਵਿੱਚ ਅਸੀਂ ਜਿਉਂ ਹੀ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਪਤਾ ਇਹ ਲੱਗਿਆ ਵੀ ਇੱਕ ਕੱਲ ਸੰਦੀਪ ਸਿੰਘ ਉਰਫ ਸੰਜੂ ਉਹਦੀ ਭੈਣ ਰੇਨੂ ਰਾਣੀ ਦਾ ਵਿਆਹ 11 ਤਰੀਕ ਨੂੰ ਅੱਗੇ ਉਹਦਾ ਕੋਈ ਬਾਬੇ ਦੀ ਸੁੱਖ ਦੇ ਸਬੰਧ ਵਿੱਚ ਕੋਈ ਪ੍ਰੋਗਰਾਮ ਸੀਗਾ ਉਹਨਾਂ ਦਾ ਜਿਹਦੇ ਵਿੱਚ ਉੱਥੇ ਆਂਡ ਗਵਾਂਡ ਦੇ ਦਾਣਾ ਮੰਡੀ ਤੇ ਉਹਨਾਂ ਦੇ ਘਰ ਘਰ ਇਕੱਠੇ ਹੋਏ ਹੋਏ ਸਨ ਤੇ ਜਿੱਥੇ ਉਹ ਡੀਜੇ ਵਗੈਰਾ ਤੇ ਨੱਚਣ ਟੱਪਣ ਤੋਂ ਬਾਅਦ ਉਹਨਾਂ ਦੀ ਆਪਸ ਵਿੱਚ ਗਾਲੀ-ਗਲੋਚ ਹੋਊਗੀ ਜਿਸ ਕਰਕੇ ਜਿਹੜਾ ਉੱਥੇ ਮੰਗਲ ਸਿੰਘ ਦੇ ਨਾਲ ਜਿਹੜੀ ਬਹਿਸ ਹੋਈ ਆ ਉਹਦਾ ਨਾਮ ਕਰਨ ਸਿੰਘ ਆ ਇਹ ਸਾਰੇ ਜਣੇ ਉੱਥੋਂ ਘਰ ਤੋਂ ਬਾਹਰ ਨਿਕਲ ਕੇ ਮੰਡੀ ਚ ਆ ਗਏ ਜਿੱਥੇ ਆ ਕੇ ਕਰਨ ਨੇ ਮੰਗਲ ਸਿੰਘ ਨੂੰ ਕਿਹਾ ਵੀ ਤੂੰ ਰੁਕ ਮੇਰਾ ਡੈਡੀ ਆਉਂਦਾ ਐਨੇ ਥੋੜੇ ਟਾਈਮ ਬਾਅਦ ਤਕਰੀਬਨ 4-5 ਮਿੰਟ ਬਾਅਦ ਉਹਦਾ ਫਾਦਰ ਚਮਕੀਲਾ ਸਿੰਘ ਮੌਕੇ ਤੇ ਆ ਗਿਆ ਜਿਨੇ ਅਨੁਸਾਰ ਮੰਗਲ ਸਿੰਘ ਨੂੰ ਜੱਫਾ ਪਾ ਕੇ ਉਹਦੇ ਢਿੱਡਾਂ ਤੇ ਉਸਦੇ ਨਿਚਲੇ ਹਿੱਸੇ 'ਚ ਦੋ ਤਿੰਨ ਵਾਰ ਕੀਤੇ ਚਾਕੂ ਦੇ ਇਹ ਇਹ ਜਿਹੜੀ ਘਟਨਾ ਹੈ ਉਹ ਹੁੰਦੀ ਦੇਖਿਆ ਵਿਸ਼ੇਖ ਨੇ ਜਿਹੜਾ ਉੱਥੇ ਮੌਕੇ ਤੇ ਹਾਜ਼ਰ ਸੀ ਤਾਂ ਉਹਦੇ ਬਿਆਨਾਂ ਤਹਿਤ ਜਿਹੜਾ ਹੈ ਜਿਹੜਾ ਹੈਗਾ ਹੈਗਾ ਇਹਦੇ 193 ਬੀ ਐਨ ਅੱਥ ਤੱਕ ਮਰਡਰ ਕੇਸ ਦਰਜ ਕੀਤਾ ਜਾ ਰਿਹਾ ਤੇ ਜਿੱਦ ਦੀ ਹੈਗੀ ਤਪੀ ਚੱਲੀ ਆ ਇਹ ਬਾਈ ਨੇ ਪਰਚਾ ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ ਨਹੀਂ ਕੋਈ ਰੰਜਿਸ਼ ਨਹੀਂ ਦੀ ਆ ਆਪਸ ਵਿੱਚ ਗਵਾਂਡੀ ਸੀ ਪ੍ਰੋਗਰਾਮ ਤੇ ਇਕੱਠੇ ਹੋਏ ਸੀ ਇਹਨਾਂ ਦਾ ਕੰਮ ਗਾਲੀ ਗਲੋਚ ਤੋਂ ਹੀ ਵਧਿਆ ਗਾਲੀ ਗਲੋਤ ਤੇ ਮੌਕੇ ਤੇ ਤਕਰਾਰ ਹੋ ਗਿਆ ਮੌਕੇ ਤੇ ਇਨਸਟੈਂਟ ਰਿਐਕਸ਼ਨ ਹੋਣ ਕਰਕੇ ਜਿਹੜਾ ਹੈਗਾ ਇਹ ਮਰਡਰ ਹੋਇਆ ਜੀ ਇਹ ਜੇ ਲਿਖਾ ਪੜੀ ਕਰ ਰਹੇ ਹਾਂ ਕਿ ਮਤਲਬ ਇਹਦਾ ਜਿਹੜਾ ਹੈਗਾ ਡੈੱਡ ਬੋਡੀ ਸਿਵਲ ਹਸਪੀਟਲ ਬਰਨਾਲਾ ਮੋਰਚਰੀ ਚ ਉੱਥੇ ਜਾ ਕੇ ਅਸੀਂ ਜਿਹੜੀ ਹੈਗੀ ਐ ਪੋਸਟਮਾਰਟਮ ਕਰਵਾ ਕੇ লাশ ਨੂੰ ਵਾਰਸਾਂ ਦੇ ਹਵਾਲੇ